ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Mani Katron. ਹਰ ਵਾਰ ਤੁਹਾਨੂੰ ਅਸੀਂ ਕਿਸੇ ਸ਼ਖਸੀਅਤ ਜਾਂ ਕਬੱਡੀ ਦੇ ਪਲੇਅਰ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਅੱਜ ਮੈਂ ਲਾਡ ਬੰਜਾਰੇ ਪਹੁੰਚਿਆ, ਸਾਡੀ ਪਵਨ ਭੈਣ ਪਵਨ ਕਬੱਡੀ ਖਿਡਾਰਨ। ਆਪਾਂ ਇਹਦੀ ਜੀਣ ਬਾਰੇ ਗੱਲਬਾਤ ਕਰਾਂਗੇ। ਪਵਨ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, thank you ਵੀਰੇ, ਤੁਸੀਂ ਆਪਣੇ ਘਰੇ ਆਏ ਮੇਰੇ ਨਾਲ ਗੱਲਬਾਤ ਕਰਨ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੋਰ ਪਰਿਵਾਰ ਭੈਣੇ ਵਧੀਆ?
ਸਾਰੇ ਵਧੀਆ ਵੀਰੇ।
ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਨਿੱਕਾ ਜਿਹਾ ਸਵਾਲ ਆ ਮੇਰਾ।
ਹਾਂਜੀ ਵੀਰੇ।
ਕਿੰਨਾ ਟਾਈਮ ਹੋ ਗਿਆ ਕਬੱਡੀ ਸ਼ੁਰੂ ਕੀਤੀ ਨੂੰ?
ਮੈਂ 2023 'ਚ ਸਟਾਰਟ ਕੀਤੀ ਸੀ, 3 ਸਾਲ ਹੋ ਗਏ ਮੈਨੂੰ ਕਬੱਡੀ ਖੇਡਦੇ ਨੂੰ।
3 ਸਾਲ ਹੋ ਗਏ ਕਬੱਡੀ ਖੇਡਦੇ ਨੂੰ।
ਹਾਂਜੀ ਵੀਰੇ।
ਕਿਵੇਂ ਦਾ ਰਿਹਾ 3 ਸਾਲਾਂ ਦਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ ਵੀਰੇ। ਜਿਵੇਂ ਆਪਾਂ ਕਹਿੰਦੇ ਹੁੰਦੇ ਹਨਾ, ਇੱਕ ਦਿਨ ਤਾਂ ਕੋਈ ਨਹੀਂ ਸਿੱਖਦਾ ਹੁੰਦਾ ਕਬੱਡੀ, ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਖੇਡਦੇ ਹਾਂ, ਹੌਲੀ ਹੌਲੀ ਪਲੇਅਰ ਤਕੜਾ ਹੁੰਦਾ ਮਿਹਨਤ ਕਰਦਾ ਕਰਦਾ। ਜਿਵੇਂ ਪਹਿਲੇ ਸਾਲ ਕੁਛ ਹੋਰ ਸੀ, ਦੂਜੇ ਸਾਲ ਫਿਰ ਫਰਕ ਪਿਆ, ਹੁਣ ਮਤਲਬ ਹੌਲੀ ਹੌਲੀ ਫਰਕ ਪੈਂਦਾ ਜਾ ਰਿਹਾ ਵੀ ਗੇਮ 'ਚ ਵੀ ਸੁਧਾਰ ਆਉਂਦਾ ਹੌਲੀ ਹੌਲੀ ਪਲੇਅਰ ਦੇ।
ਘਰ ਦੇ ਵਿੱਚੋਂ ਸਪੋਰਟ ਕਿੰਨੀ ਕੁ? ਕਿਉਂਕਿ ਆਮ ਜਦੋਂ ਸਿਆਣੇ ਕਹਿੰਦੇ ਨੇ ਵੀ ਜਦੋਂ ਕੋਈ ਧੀ ਪੁੱਤ ਖੇਡਦਾ, ਤਰੱਕੀ ਕਰਦਾ, ਉਹਦੇ ਪਿੱਛੇ ਮਾਂ ਪਿਓ ਦਾ ਬਹੁਤ ਹੱਥ ਹੁੰਦਾ ਹਨਾ, NRI ਵੀਰਾਂ ਦਾ। ਕਿੰਨਾ ਕੁ ਘਰ ਦਾ ਕਿੰਨਾ ਕੁ ਸਹਿਯੋਗ ਆ ਤੁਹਾਨੂੰ?
ਮੈਨੂੰ ਘਰਦਿਆਂ ਵੱਲੋਂ ਹੀ ਫੁੱਲ ਸਪੋਰਟ ਆ ਵੀਰੇ।
ਅੱਛਾ,
ਘਰ ਦੇ ਸਪੋਰਟ ਕਰਦੇ ਆ ਬਸ।
ਕਿੰਨੀ ਕੁ ਸਪੋਰਟ ਕਰਦੇ?
ਬਹੁਤ ਜ਼ਿਆਦਾ। ਬਸ ਵੀ ਅਸੀਂ ਹੈਗੇ ਹਾਂ, ਵੀ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ, ਵੀ ਅਸੀਂ ਬੈਠੇ ਹਾਂ ਪਿੱਛੇ। ਜਦੋਂ ਐਡੀ ਕੁ ਗੱਲ ਕਹਿ ਦੇ ਮਾਂ ਬਾਪ, ਫਿਰ ਧੀ ਦਾ ਹੌਸਲਾ ਹੋਰ ਵੀ ਵੱਧਦਾ। ਮੈਨੂੰ ਮੁੰਡਿਆਂ ਵਾਂਗੂ ਰੱਖਦੇ ਆ ਘਰ ਦੇ।
ਕਰਦੇ?
ਹਾਂ ਵੀਰੇ, ਕੋਈ ਫਰਕ ਹੀ ਨਹੀਂ ਹੈਗਾ।
ਕਿੰਨੇ ਸਾਲ ਦੀ ਏਜ ਆ ਪਵਨ ਤੇਰੀ?
ਮੇਰੀ 18 ਸਾਲ ਦੀ ਉਮਰ ਹੈ ਵੀਰੇ।
18 ਸਾਲ ਦੀ।
ਹਾਂਜੀ।
ਫਿਰ 3 ਸਾਲ ਤੁਹਾਨੂੰ ਖੇਡਦੇ ਨੂੰ ਹੋਏ ਨੇ, 2000 ਮਤਲਬ 23 ਦੇ ਵਿੱਚ ਖੇਡਣ ਲੱਗੇ ਹੋ, ਫਿਰ ਤਾਂ ਬਹੁਤ ਕੁਝ ਸਿੱਖਿਆ ਹੋਣਾ ਕਬੱਡੀ ਚੋਂ।
ਹਾਂਜੀ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ।
ਕਿਉਂਕਿ ਜਿੱਥੇ ਸਾਡੇ ਮਾਲਵੇ ਦੇ ਵਿੱਚ ਆਪਾਂ ਦੇਖਿਆ ਵੀ ਕਬੱਡੀ ਦਾ ਫਰਕ ਪੈਂਦਾ ਜਾਂਦਾ, ਮੁੰਡਿਆਂ ਦੀ ਕਬੱਡੀ ਦਾ ਫਰਕ ਪੈਂਦਾ ਜਾਂਦਾ, ਉੱਥੇ ਕੁੜੀਆਂ ਦੀ ਕਬੱਡੀ 'ਚ ਫਰਕ ਪੈਂਦਾ ਜਾਂਦਾ। ਇਹਦੇ ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਦੇਖਦੇ ਹੋ?
ਵੀਰੇ ਕਬੱਡੀ 'ਚ ਫਰਕ ਐਵੇਂ ਆ ਵੀ ਕੁਛ ਤਾਂ ਵੀ ਕੁੜੀਆਂ ਦਾ ਇੰਟਰਸਟ ਹੈ ਨਾ ਅਲੱਗ ਅਲੱਗ ਚੀਜ਼ਾਂ 'ਚ ਹੁੰਦਾ, ਜਿਵੇਂ ਮੰਨ ਕੇ ਚੱਲੋ ਕੋਈ ਪੜ੍ਹਾਈ 'ਚ ਜ਼ਿਆਦਾ ਜਾਂ ਕਿਵੇਂ ਆਈਲੈਟਸ ਦਾ ਦੌਰ ਜ਼ਿਆਦਾ ਚੱਲਦਾ ਸੀ, ਜਿਵੇਂ ਗੇਮ ਕਿਸੇ ਕਿਸੇ ਦਾ ਹੀ ਆਪਦਾ ਵੀ ਇਹ ਹੁੰਦਾ ਹੈਗਾ ਸ਼ੌਂਕ ਕਬੱਡੀ ਦਾ ਹੈ ਨਾ, ਹਰੇਕ ਦਾ ਅਲੱਗ ਅਲੱਗ ਸ਼ੌਂਕ ਹੁੰਦਾ, ਆਪਾਂ ਕਿਸੇ ਨੂੰ ਧੱਕੇ ਨਾਲ ਤਾਂ ਦੇਖ ਲਾ ਨਹੀਂ ਸਕਦੇ ਵੀ ਤੂੰ ਖੇਡ ਸਾਡੇ ਨਾਲ।
ਹਾਂ ਹਾਂ, ਨਹੀਂ ਲਾ ਸਕਦਾ।
ਅਤੇ ਮੈਂ ਹੁਣ ਪਿੱਛੇ ਜਿਹੇ ਕੈਂਪ ਲਾਇਆ ਸੀਗਾ ਆਪਣੀਆਂ ਕੁੜੀਆਂ ਵੀ ਆਪਣੇ ਏਰੀਏ ਦੀਆਂ।
ਅੱਛਾ, ਤੁਸੀਂ ਕੈਂਪ ਵੀ ਲਾਇਆ, ਫਿਰ ਕਿੰਨੇ ਕੁ ਕੁੜੀਆਂ ਤੁਹਾਡੇ ਕੋਲ ਆਉਂਦੀਆਂ ਨੇ?
ਹਾਂਜੀ ਵੀਰੇ। ਮੇਰੇ ਕੋਲ ਵੀਰੇ ਹੋ ਗਈਆਂ ਸੀ ਬਹੁਤ, ਮਤਲਬ ਆਪਣੇ ਪਿੰਡ ਦੇ ਬੱਚੇ ਵੀ ਬਹੁਤ ਜ਼ਿਆਦਾ ਜੁੜ ਗਏ ਸੀ, ਕਿਉਂਕਿ ਮੈਂ ਪਿੰਡ 'ਚੋਂ ਸਿਰਫ ਇੱਕ ਇਕੱਲੀ ਕੁੜੀ ਮੈਂ ਹੀ ਖੇਡਦੀ ਹਾਂ। ਆਪਣੇ ਨਹੀਂ, ਕੋਈ ਮੁੰਡਾ ਨਹੀਂ ਖੇਡਦਾ ਕਬੱਡੀ।
ਅੱਛਾ, ਕੋਈ ਮੁੰਡਿਆਂ ਚੋਂ ਕੋਈ ਨਹੀਂ ਖੇਡਦਾ ਕਬੱਡੀ? ਯਾਰ ਇੱਕ ਗੱਲ ਸੋਚਣ ਵਾਲੀ ਹੈ ਨਾ ਵੀ 18 ਸਾਲ ਦੀ ਏਜ ਦੇ ਵਿੱਚ ਇੱਕ ਕੈਂਪ ਲਾਉਣਾ, ਇੱਕ ਪਲੇਅਰ ਪੈਦਾ ਕਰਨੇ ਬਾਬੇ, ਵੱਖਰੀ ਮਿਸਾਲ ਆ ਇੱਕ। ਇਹ ਕਈ, ਮੈਂ ਪੰਜਾਬੀ 'ਚ ਗੱਲ ਕਰਾਂ ਵੀ ਇਹ ਕਈ ਕੁੜੀਆਂ ਦੇ ਮੂੰਹ ਤੇ ਚਪੇੜ ਵਾਲੀ ਗੱਲ ਆ ਵੀ ਜਿੱਥੇ ਸਾਡੇ ਕੁੜੀਆਂ 25 25 30 30 ਸਾਲ ਦੀਆਂ ਹੋ ਕੇ ਨਹੀਂ ਕੁਛ ਖੱਟ ਸਕਦੀਆਂ, ਪਰ ਇਹ ਕੁੜੀ ਨੇ ਇੱਕ ਲਹਿਜਾ ਵੱਖਰਾ ਮਿਸਾਲ ਪੈਦਾ ਕੀਤੀ ਵੀ 18 ਸਾਲ ਦੇ ਵਿੱਚ ਕੁੜੀ ਨੇ ਕੈਂਪ ਲਾਇਆ। ਪਵਨ, ਕੈਂਪ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਵਧੀਆ ਵੀਰੇ, ਕੈਂਪ ਦਾ ਵੀ ਆਪਣੇ ਵੀ ਸਰਪੰਚ ਸਾਹਿਬ ਵੱਲੋਂ ਹੀ ਸਪੋਰਟ ਸੀਗੀ, NRI ਵੀਰਾਂ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਸੀਗੀ।
ਅੱਛਾ
ਅਤੇ ਬਾਕੀ ਚੱਲ ਆਪਣੇ ਘਰ ਦੇ ਵੀ ਵਧੀਆ ਕਰਦੇ ਸੀ, ਕੁੜੀਆਂ ਨੂੰ ਮੈਂ ਆਪਦੇ ਘਰ ਹੀ ਰੱਖਦੀ ਸੀ ਆਪਦੇ ਕੋਲੇ ਵੀਰੇ।
ਅੱਛਾ,
ਆਪਣੇ ਨੇੜੇ ਨੇੜੇ ਪਿੰਡਾਂ ਦੀਆਂ ਕੁੜੀਆਂ ਸੀ ਸਾਰੀਆਂ।
ਕਿੰਨੇ ਕੁ ਕੁੜੀਆਂ ਆ ਜਾਂਦੀਆਂ ਫਿਰ?
ਵੀ 10-12 ਕੁੜੀਆਂ ਤਾਂ ਮੇਰੇ ਕੋਲ ਰਹਿੰਦੀਆਂ ਸੀਗੀਆਂ ਵੀਰੇ, ਬਾਕੀ ਪਿੰਡ 'ਚ ਹੋ ਜਾਂਦੇ ਸੀ ਛੋਟੇ ਬੱਚੇ ਵੀ, 50-60 ਬੱਚੇ ਡੇਲੀ ਪ੍ਰੈਕਟਿਸ ਕਰਦੇ ਸੀ ਗਰਾਊਂਡ 'ਚ ਮੇਰੇ ਕੋਲ।
ਕਿਆ ਬਾਤ ਹੈ ਯਾਰ। ਫਿਰ ਉਹਨਾਂ ਦਾ ਸ਼ਡਿਊਲ ਬਣਾਉਣਾ ਜਾਂ ਉਹਨਾਂ ਨੂੰ ਖੁਰਾਕ ਬਾਰੇ?
ਖੁਰਾਕ ਵੀਰੇ ਤੁਹਾਨੂੰ ਦੱਸੀ ਜਾਂਦਾ ਵੀ ਆਪਣੇ ਪਿੰਡ ਦੇ ਵੀ ਸਰਪੰਚ ਸਾਹਿਬ ਵੱਲੋਂ ਖੁਰਾਕ ਵੀ ਕੁਛ ਆਪਣੇ ਘਰ ਦੇ ਕਰ ਦਿੰਦੇ ਸੀ, ਰਲ ਮਿਲ ਕੇ ਸਾਰਾ ਐਵੇਂ ਹੋਇਆ ਗਾ। ਪਰ NRIਆਂ ਨੇ ਸਾਨੂੰ ਕੁਛ ਨਹੀਂ ਵੀ 1% ਦੀ ਸਪੋਰਟ ਨਹੀਂ ਕੀਤੀ। ਆਪਣੇ ਭਰਾ ਨੇ ਵੀ ਵੀਡੀਓ ਪਾਈ ਸੀ, ਜਲਦਰ ਘਰਾਟ ਵੀਰੇ ਨੇ ਆਪਣੀ ਇੰਟਰਵਿਊ ਲਈ ਸੀ ਗਰਾਊਂਡ 'ਚ, ਉਹਦਾ ਵੀ ਕੋਈ ਉਹ ਨਹੀਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਉਦੋਂ।
ਕਿਸੇ NRI ਦਾ ਕੋਈ ਸਹਿਯੋਗ ਨਹੀਂ ਆਇਆ?
ਨਹੀਂ, ਕਿਸੇ ਦਾ ਫੋਨ ਵੀ ਨਹੀਂ ਆਇਆ ਵੀਰੇ ਵੀ ਤੁਹਾਨੂੰ ਕੁਛ ਕੁਛ ਚਾਹੀਦਾ ਤਾਂ ਨਹੀਂ, ਪੁੱਛਿਆ ਵੀ ਨਹੀਂ ਹੈਗਾ ਵੀਰੇ, ਦੇਣਾ ਤਾਂ ਦੂਰ ਦੀ ਗੱਲ ਆ।
ਕਿਉਂਕਿ ਸਾਡੇ ਕਬੱਡੀ ਦੇ ਵਿੱਚ ਬਾਅਦ ਦੇਖਿਆ ਅੱਜ ਕੱਲ੍ਹ ਬਹੁਤ ਵੱਡੇ ਵੱਡੇ ਸਨਮਾਨ ਹੁੰਦੇ ਆ ਜਾਂ ਕਬੱਡੀ ਪਲੇਅਰਾਂ ਨੂੰ ਬਹੁਤ ਵੱਡਾ ਵੱਡਾ ਐਕਸਪੀਰੀਅੰਸ ਦਿੱਤਾ ਜਾਂਦਾ, ਪਰ ਇਹ ਕੁੜੀਆਂ ਦੀ ਕਬੱਡੀ ਨਾਲ ਕਿਉਂ ਹੋ ਰਿਹਾ ਹੈ ਪਵਨ?
ਪਤਾ ਨਹੀਂ ਵੀਰੇ ਕੁੜੀਆਂ ਨਾਲ ਹੀ ਐਵੇਂ ਕਿਉਂ ਹੁੰਦਾ। ਵੀ ਮੈਂ ਚਾਹੁੰਦੀ ਹਾਂ ਵੀ ਜਿਵੇਂ ਮੁੰਡਿਆਂ ਦੀ ਕਬੱਡੀ ਨੂੰ ਹਨਾ ਇੰਨੀ ਸਪੋਰਟ ਕਰਦੇ ਆ ਪ੍ਰਮੋਟਰ, ਇੰਨਾ ਵੀ ਜ਼ਿਆਦਾ ਵੀ ਅੱਗੇ ਲਿਆਉਣ ਵਾਸਤੇ ਕਿੰਨਾ ਜ਼ੋਰ ਲਾਉਂਦੇ ਆ, ਜੇ ਕੁੜੀਆਂ ਨੂੰ ਵੀ ਐਵੇਂ ਜ਼ੋਰ ਲਾਇਆ ਜਾਵੇ ਤਾਂ ਕੁੜੀਆਂ ਦੀ ਵੀ ਕਬੱਡੀ ਮੁੰਡਿਆਂ ਦੇ ਬਰਾਬਰ ਹੋ ਸਕਦੀ ਆ।
ਇਹਦਾ ਕਾਰਨ ਕੀ ਹੋ ਸਕਦਾ? ਕਿਉਂਕਿ ਜਿੱਥੇ ਹੁਣ ਆਪਾਂ ਦੇਖਦੇ ਆ ਵੱਡੇ ਵੱਡੇ ਮੇਲੇ ਹੁੰਦੇ ਆ, ਵੱਡੇ ਵੱਡੇ ਪ੍ਰਾਈਜ਼ ਦਿੱਤੇ ਜਾਂਦੇ ਆ, ਵੱਡੀਆਂ ਵੱਡੀਆਂ ਗੱਡੀਆਂ ਨਾਲ ਸਨਮਾਨ ਹੁੰਦੇ ਆ, ਪਰ ਇਹ ਕੁੜੀਆਂ ਦੀ ਕਬੱਡੀ ਨੂੰ ਪਿੱਛੇ ਕਿਉਂ ਲੈ ਕੇ ਆ ਰਹੇ ਨੇ? ਵੀ ਸਾਡੇ ਮਾਲਵੇ 'ਚ ਘਾਟ ਆ ਕਬੱਡੀ ਦੀ ਕੁੜੀਆਂ ਦੀ ਪਿੱਛੇ ਲਿਆਉਣ ਦਾ, ਜਾਂ ਕੋਈ ਇਹ ਚੀਜ਼ ਦਾ ਕੀ?
ਪਤਾ ਕੀ ਆ ਵੀਰੇ, ਅੱਜ ਦੇ ਟਾਈਮ 'ਚ ਜਿੱਥੇ ਤੱਕ ਮੈਨੂੰ ਲੱਗਦਾ ਵੀ ਜਿਹੜੇ ਪਲੇਅਰ ਤਕੜੇ ਆ, ਪ੍ਰਮੋਟਰ ਵੀ ਉਹਨਾਂ ਨੂੰ ਤਕੜਾ ਕਰਨ 'ਤੇ ਲੱਗੇ ਹੋਏ ਆ, ਵੀ ਐਂ ਨਹੀਂ ਸੋਚਦੇ ਵੀ ਆਪਾਂ ਨਵੇਂ ਪਲੇਅਰ ਵੀ ਉਠਾਈਏ ਤਾਂ ਜਿਹੜੀ ਆਪਣੀ ਕਬੱਡੀ ਆ ਵੀ ਉਹ ਲੰਮੇ ਸਮੇਂ ਤੱਕ ਚੱਲੇ। ਜਿਹੜੇ ਤਕੜੇ ਆ ਵੀ ਉਹਨਾਂ ਨੂੰ ਤਕੜਾ ਕਰਨ ਦਾ ਕੀ ਫਾਇਦਾ ਹਨਾ, ਵੀ ਜਿਹੜੇ ਨਵੇਂ ਉੱਠ ਰਹੇ ਤੁਸੀਂ ਉਹਨਾਂ ਨੂੰ ਸਪੋਰਟ ਕਰੋ, ਉਹ ਵੀ ਤਕੜੇ ਹੋਣ। ਮੇਰਾ ਤਾਂ ਇਹੀ ਕਹਿਣਾ ਵੀਰੇ।
ਇੱਕ ਸੀਜ਼ਨ ਦੇ ਵਿੱਚ ਫਿਰ ਕਿੰਨੇ ਕੁ ਮੈਚ ਖੇਡ ਲੈਂਦੇ ਹੋ?
ਮੈਚ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਆਪਣੇ ਤਾਂ ਕੋਈ ਕੁੜੀਆਂ ਦਾ ਮੈਚ ਵੀ ਨਹੀਂ ਕਰਾ ਕੇ ਰਾਜੀ, ਖਾਸ ਕਰਕੇ ਆਪਣੇ ਮਾਲਵੇ 'ਚ, ਸੰਗਰੂਰ ਜ਼ਿਲ੍ਹੇ 'ਚ।
ਉਹ ਕਿਉਂ
ਕੀ ਪਤਾ ਵੀਰੇ,
ਨਹੀਂ? ਆਮ ਕਈ ਵਾਰੀ ਕਹਿ ਦਿੰਦੇ ਆ ਵੀ ਪੰਜਾਬ।
ਉਹ ਵੀ ਕਹਿਣਾ ਪੈਂਦਾ ਕਮੇਟੀ ਵਾਲਿਆਂ ਨੂੰ, ਵੀਰੇ ਸਾਡਾ ਮੈਚ ਕਰਵਾ ਦਿਓ।
ਅੱਛਾ, ਮੈਂ ਆਪ ਵੀਡੀਓ ਵਿੱਚ ਦੇਖਦੇ ਆਪਾਂ ਹਨਾ, ਕਈ ਬੁਲਾਰੇ ਬੋਲ ਦਿੰਦੇ ਆ ਜਦੋਂ ਇੱਕ ਐਨਰਜੀ ਦਿੰਦੇ ਆ ਵੀ ਇਹ ਫਲਾਣੇ ਸ਼ੇਰ ਬੱਚੀਆਂ ਆ ਗਈਆਂ ਹਨਾ, ਕਈ ਉੱਥੇ ਕਈ ਇਹ ਗੱਲ ਇਹ ਵੀ ਆ ਜਾਂਦੀ ਆ ਵੀ ਸਾਡੀਆਂ ਕੁੜੀਆਂ ਰੀਲ ਚ ਨੇ ਜਾਂ ਰੀਲਾਂ ਵਾਲੀਆਂ ਨੇ।
ਹਾਂ ਵੀਰੇ, ਇਹ ਗੱਲ ਸੁਣੀ ਹੈ ਮੈਂ ਵੀ, ਪਰ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਵੀਰੇ ਆਪਾਂ ਰੀਲਾਂ ਵਾਲੀਆਂ ਨਹੀਂ, ਰੀਅਲ 'ਚ ਬਣ ਕੇ ਦਿਖਾਈਏ। ਵੀ ਜਿਵੇਂ ਆਪਾਂ ਨੂੰ ਆਪਣੇ ਕਮੈਂਟੇਟਰ ਭਰਾ ਇੰਨਾ ਹੌਸਲਾ ਦਿੰਦੇ ਆ ਵੀ ਤੁਸੀਂ ਸਾਡੇ ਪੰਜਾਬ ਦੀਆਂ ਸ਼ੇਰ ਬੱਚੀ ਹੋ ਹਨਾ, ਵੀ ਇੱਕ ਕਿੰਨਾ ਪ੍ਰਾਊਡ ਫੀਲ ਹੁੰਦਾ ਉਦੋਂ ਵੀ ਹਾਂ ਵੀ ਆਪਾਂ ਅਸਲ 'ਚ ਹੈਗੇ ਹਾਂ।
ਹੂੰ।
ਤੇ ਵੀ ਆਪਾਂ ਨੂੰ ਕੋਈ ਕਹਿ ਰਿਹਾ ਹੈਗਾ, ਵੀ ਮੈਂ ਇਹੀ ਕਹਿਣੀ ਆ ਵੀ ਆਪਾਂ ਰੀਲਾਂ ਵਾਲੀਆਂ ਨਹੀਂ, ਬੇਸ਼ੱਕ ਮੈਂ ਵੀ ਹਾਂ, ਵੀ ਆਪਾਂ ਰੀਅਲ 'ਚ ਬਣ ਕੇ ਦਿਖਾਈਏ ਵੀ ਹਾਂ ਆਪਾਂ ਹੈਗੇ ਹਾਂ ਪਲੇਅਰ।
ਅੱਛਾ, ਪਰ ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਅੱਜ ਦੇਖਿਆ ਜਾਵੇ।
ਹਾਂ ਵੀਰੇ, ਇਹ ਤਾਂ ਹੈਗਾ।
ਇੱਕ ਪਵਨ, ਮੈਂ ਹੋਰ ਗੱਲ ਕਰਾਂ ਸਨਮਾਨਾਂ ਨੂੰ ਲੈ ਕੇ,
ਹਾਂਜੀ।
ਸਨਮਾਨ ਕਿੰਨੇ ਕੁ ਹੋਏ ਆ? ਕਿਉਂਕਿ ਇੱਕ ਮਾਣ ਹੁੰਦਾ, ਪ੍ਰਾਊਡ ਹੁੰਦਾ ਨਾ ਵੀ ਜਦੋਂ ਸਨਮਾਨ ਮਿਲਦਾ ਪਰਿਵਾਰ ਦੇ ਵਿੱਚ ਕਿਵੇਂ ਖੁਸ਼ੀ ਦਾ ਮਾਹੌਲ ਬਣਦਾ, ਕਿੰਨੇ ਕੁ ਸਨਮਾਨ ਹੋਇਆ ਤੁਹਾਡੇ?
ਹਾਂ ਵੀਰੇ, ਸਨਮਾਨ ਨਾਲ ਤਾਂ ਪਲੇਅਰ ਦਾ ਇੱਕ ਸਨਮਾਨ ਆ ਨਾ ਜਿਹੜੀ ਉਹ ਪਲੇਅਰ ਦੀ ਇੱਕ ਡਾਈਟ ਦਾ ਉਹ ਹੁੰਦਾ ਵੀ ਹੌਸਲਾ ਵੱਧਦਾ।
ਹਾਂ, ਡਾਈਟ ਦਾ ਹਿੱਸਾ ਬਣ ਜਾਂਦਾ।
ਹਾਂ ਵੀਰੇ, ਵੀ ਹੌਸਲਾ ਵੱਧਦਾ ਪਲੇਅਰ ਨੂੰ, ਵੀ ਉਹ ਹੋਰ ਵੀ ਐਂ ਕੋਸ਼ਿਸ਼ ਕਰਦਾ ਵੀ ਆਪਾਂ ਹੋਰ ਵੀ ਤਕੜਾ ਹੋ ਕੇ ਖੇਡੀਏ। ਤੇ ਮੈਨੂੰ ਵੀ ਵਧੀਆ ਵੀ ਇੱਕ ਦੋ ਸਨਮਾਨ ਨਗਦ ਰਾਸ਼ੀਆਂ ਨਾਲ ਵੀ ਹੋਏ ਨੇ ਵੀਰੇ ਕਈ।
ਪਵਨ, ਜਦੋਂ ਖੇਡ ਕੇ ਬੰਦਾ ਆਪਾਂ ਜਿੱਤ ਕੇ ਕਰਕੇ ਕੱਪ ਲੈ ਕੇ ਆਉਣੇ ਆ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਬਣਦਾ?
ਬਹੁਤ ਖੁਸ਼ੀ ਹੁੰਦੀ ਹੈ ਵੀਰੇ ਪਰਿਵਾਰ ਨੂੰ ਹਨਾ, ਵੀ ਸਾਡੀ ਧੀ ਵੀ ਸਾਡਾ ਇੰਨਾ ਨਾਮ ਬਣਾ ਰਹੀ ਆ, ਜਾਂ ਆਪਣੇ ਇਕੱਲੇ ਪਰਿਵਾਰ ਦਾ ਨਹੀਂ ਵੀਰੇ, ਵੀ ਸਾਡੇ ਪਿੰਡ ਵਾਲਿਆਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਜਦੋਂ ਮੈਂ ਕੱਪ ਲੈ ਕੇ ਆਉਣੀ ਆ, ਸਾਡੇ ਦੇਖਦੇ ਆ ਪਿੰਡ ਵਾਲੇ ਵੀ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਵੀ ਹਾਂ ਸਾਡੇ ਪਿੰਡ ਦੀ ਧੀ ਆ ਹਨਾ, ਵੀ ਸਾਡਾ ਜਿਹੜਾ ਮਾਣ ਵਧਾ ਰਹੀ ਆ, ਸਾਡੇ ਪਿੰਡ ਦਾ ਨਾਮ ਆ ਚਮਕਾ ਰਹੀ ਆ, ਵੀ ਹੋਰ ਕੋਈ ਕੁੜੀ ਹੈ ਹੀ ਨਹੀਂ ਸਾਡੇ ਪਿੰਡ 'ਚੋਂ।
ਇੱਕ ਪਲੇਅਰ ਨੂੰ ਮਾਣ ਹੁੰਦਾ ਨਾ, ਇੱਕ ਮਹਿਸੂਸ ਹੁੰਦਾ ਵੀ ਮੈਂ ਬਾਹਰ ਖੇਡਾਂ, ਸਾਈਕਲ ਤੋਂ ਲੈ ਕੇ ਜਹਾਜ਼ਾਂ ਦਾ ਸਫ਼ਰ ਕਿਵੇਂ ਰਿਹਾ? ਕਿਹੜੇ ਦੇਸ਼ ਖੇਡੇ ਤੁਸੀਂ?
ਬਹੁਤ। ਮੈਂ ਮਲੇਸ਼ੀਆ ਵੀਰੇ 2024 'ਚ।
ਕਿਵੇਂ ਦਾ ਰਿਹਾ ਸਫ਼ਰ ਉੱਥੇ?
ਬਹੁਤ ਵਧੀਆ ਵੀਰੇ।
ਕਿਹੜੇ ਪ੍ਰਮੋਟਰਾਂ ਦੀ ਬਦੌਲਤ ਗਏ ਸੀ?
ਮੈਂ ਵੀਰੇ ਆਪਣੇ ਭਰਾ ਜੈਲਦਾਰ ਘਰਾਟ ਕਮੈਂਟੇਟਰ, ਅੰਤਰਰਾਸ਼ਟਰੀ ਕਮੈਂਟੇਟਰ, ਉਹਨਾਂ ਦੀ ਬਦੌਲਤ ਖੇਡੀ ਹਾਂ ਬਾਹਰ।
ਅੱਛਾ ਅੱਛਾ, ਉਹਨਾਂ ਦੀ ਬਦੌਲਤ ਗਏ ਸੀ। ਕਿਵੇਂ ਦਾ ਰਿਹਾ ਸਫ਼ਰ ਉੱਧਰ?
ਬਹੁਤ ਵਧੀਆ ਵੀਰੇ।
ਕਿਵੇਂ? ਕਿਉਂਕਿ ਹਰ ਇੱਕ ਪਲੇਅਰ ਸੋਚਦਾ ਵੀ ਮੈਂ ਬਾਹਰ ਖੇਡਾਂ, ਹਨਾ, ਵੀ ਬਾਹਰਲੇ ਗਰਾਊਂਡਾਂ 'ਚ ਮੈਂ ਕਬੱਡੀ ਪਾਵਾਂ।
ਹਾਂਜੀ ਵੀਰੇ।
ਉੱਥੇ ਕਿਵੇਂ ਦੀ ਪਰਫਾਰਮੈਂਸ ਰਹੀ, ਲੋਕਾਂ ਦੇ ਵਿੱਚ ਕਿਵੇਂ ਦਾ ਵਿਊ ਬਣਿਆ?
ਬਹੁਤ ਵਧੀਆ ਵੀਰੇ, ਬਹੁਤ ਜ਼ਿਆਦਾ ਵਧੀਆ ਰਿਹਾ। ਹਰੇਕ ਦਾ ਸੁਪਨਾ ਹੁੰਦਾ ਵੀ ਅਸੀਂ ਵੀ ਕਾਲੇ ਗਰਾਊਂਡ 'ਤੇ ਖੇਡੀਏ।
ਤੁਸੀਂ ਕਬੱਡੀ ਤੋਂ ਸੰਤੁਸ਼ਟ ਹੋ?
ਹਾਂ ਵੀਰੇ, ਬਹੁਤ ਜ਼ਿਆਦਾ।
ਕਈ ਬੰਦੇ ਕਹਿੰਦੇ ਆ ਸਾਡੀ ਕਬੱਡੀ ਨੂੰ ਸਾਨੂੰ ਕੋਈ ਦਿੱਤਾ ਨਹੀਂ।
ਨਹੀਂ ਵੀਰੇ, ਐਵੇਂ ਨਹੀਂ, ਆਪਾਂ ਕਿਹੜਾ ਵੀ ਕੁਛ ਲੈਣ ਵਾਸਤੇ ਕਬੱਡੀ ਖੇਡਦੇ ਹਾਂ ਨਾ, ਇਹਦੇ ਹਰੇਕ ਸ਼ੌਂਕ ਹੁੰਦਾ, ਪਰ ਕਿਸੇ ਦੀਆਂ ਕਈ ਪਲੇਅਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ।
ਪਲੇਅਰ ਜਿਹੜੇ ਨਾਲ ਖੇਡਦੇ ਆ, ਜਿਵੇਂ ਤੁਹਾਡੇ ਹਰਿਆਣੇ 'ਚੋਂ ਪਲੇਅਰ ਖੇਡਦੇ ਹਨਾ?
ਹਾਂ ਵੀਰੇ, ਅਨੂ ਖੇਡਦੀ ਹੈ ਕੁੜੀ ਮੇਰੇ ਨਾਲ ਹਰਿਆਣੇ ਦੀ।
ਹਾਂ, ਅਨੂ ਖੇਡਦੀ ਆ।
ਹੂੰ।
ਤੁਹਾਨੂੰ ਹਰਿਆਣੇ ਦੇ ਕਿਸੇ ਪ੍ਰਮੋਟਰ ਦਾ ਸਹਿਯੋਗ ਮਿਲਿਆ ਕੋਈ?
ਹਾਂ ਵੀਰੇ, ਮੈਂ ਕਹਿਣਾ ਚਾਹੁੰਦੀ ਸੀ ਵੀ ਹਾਂ ਵੀ ਆਪਣੇ ਪੰਜਾਬ ਦੇ ਪ੍ਰਮੋਟਰ ਨਹੀਂ ਸਾਨੂੰ 1% ਵੀ ਸਪੋਰਟ ਕਰਦੇ, ਜਿਹੜੇ ਆਪਣੇ ਹਰਿਆਣੇ ਦੇ ਪ੍ਰਮੋਟਰ ਆਪਣੇ ਭਰਾ ਵੱਡੇ, ਉਹ ਸਾਨੂੰ ਬਹੁਤ ਸਪੋਰਟ ਕਰਦੇ ਆ ਵੀਰੇ।
ਪੰਜਾਬ ਦੇ ਕਿਉਂ ਨਹੀਂ ਕਰਦੇ, ਰੀਜ਼ਨ ਕੀ ਹੈ?
ਕੀ ਪਤਾ ਵੀਰੇ।
ਮੈਂ ਇੱਕ ਬੇਨਤੀ ਕਰਦਾ ਬਾਈ ਆਪਣੇ ਮਾਧਿਅਮ ਜਰੀਏ ਵੀ ਯਾਰ ਜਿੱਥੇ ਆਪਾਂ ਨਾ ਮੁੰਡਿਆਂ ਦੀ ਕਬੱਡੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਬਹੁਤ ਜ਼ੋਰ ਲਾ ਰੱਖਿਆ, ਉੱਥੇ ਆਪਾਂ ਕੁੜੀਆਂ ਦੀ ਕਬੱਡੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਵੀ ਮਾੜਾ ਮੋਟਾ ਸਹਿਯੋਗ ਦਈਏ। ਪਵਨ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਨੂੰ ਟਾਈਮ ਦਿੱਤਾ।
Thank you.
ਤੂੰ ਜਾਂਦੇ ਜਾਂਦੇ ਕੋਈ ਦਰਸ਼ਕਾਂ ਨੂੰ ਕਹਿਣਾ ਚਾਹੁੰਦੀ ਹੈ?
ਮੈਂ ਤਾਂ ਵੀਰੇ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੀਆਂ ਜਿਹੜੀਆਂ ਧੀਆਂ ਨੂੰ ਹਨਾ ਵੱਧ ਤੋਂ ਵੱਧ ਆਪਾਂ ਕਹਿੰਦੇ ਨਹੀਂ ਵੀ ਕਬੱਡੀ ਨਾਲ, ਕਿਸੇ ਵੀ ਗੇਮ ਨਾਲ ਜ਼ਰੂਰ ਜੋੜੋ ਹਨਾ, ਤਾਂ ਕਿ ਉਹ ਆਪਣਾ ਵੀ ਸਰੀਰਕ ਤੌਰ 'ਤੇ ਫਿੱਟ ਰਹਿ ਸਕੇ ਅਤੇ ਹੋਰ ਵੀ ਆਪਦਾ ਅੱਗੇ ਗੇਮ 'ਚ ਬਹੁਤ ਫਿਊਚਰ ਹੈ ਵੀਰੇ। ਆਪਾਂ ਐਂ ਨਹੀਂ ਕਹਿੰਦੇ ਵੀ ਇਕੱਲੀ ਇੱਕ ਗੇਮ, ਬਹੁਤ ਸਾਰੀਆਂ ਗੇਮਾਂ ਨੇ ਅਲੱਗ ਅਲੱਗ ਫੀਲਡਾਂ 'ਚ, ਪਰ ਜ਼ਰੂਰ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਅਤੇ ਮਾਂ ਬਾਪਾਂ ਨੂੰ ਵੀ ਸਪੋਰਟ ਕਰਨੀ ਚਾਹੀਦੀ ਆਪਦੇ ਧੀ ਪੁੱਤ ਦੀ।
ਲੈ ਵੀ ਮਿੱਤਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਇਸ ਧੀ ਦੀਆਂ ਗੱਲਾਂ ਵਧੀਆ ਲੱਗੀਆਂ, ਕਿਉਂਕਿ ਕਈ ਬੰਦਿਆਂ ਨੇ ਵਿਦਵਾਨ ਜਿਹੜੇ ਫੇਸਬੁੱਕ ਤੇ ਬੈਠੇ ਆ ਨਾ, ਕਮੈਂਟ ਕਰਨਾ, ਮੈਂ ਬੇਨਤੀ ਕਰਨਾ ਵੀ ਇਦਾਂ ਦੇ ਕਮੈਂਟ ਕਰਨ ਲੱਗੇ ਥੋੜਾ ਜਿਹਾ ਗੌਰ ਕਰਿਓ। ਸਾਡੀ ਵੀਡੀਓ ਵਧੀਆ ਲੱਗੀ, ਸਾਡਾ ਉਪਰਾਲਾ ਤੁਹਾਨੂੰ ਵਧੀਆ ਲੱਗਦਾ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਵਨ ਭੈਣੇ, ਤੇਰਾ ਬਹੁਤ ਬਹੁਤ ਧੰਨਵਾਦ ਹਨਾ, ਤੂੰ ਸਾਨੂੰ ਸਮਾਂ ਦਿੱਤਾ। ਅਗਲੀ ਵਾਰ ਤੁਹਾਡੀ ਅਸੀਂ ਕਿਸੇ ਹੋਰ ਵਧੀਆ ਸ਼ਖਸੀਅਤ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।